ਸਾਧ ਸੰਗਤ ਜੀ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਹੋ। ਸਤਿਗੁਰੂ ਜੀ ਸਭਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਕੇ ਸਭਨਾਂ ਨੂੰ ਦਰੋਂ ਘਰੋਂ ਸੁਖੀ ਜੀਵਨ ਬਖਸ਼ਿਸ਼ ਕਰਨ। ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਕਿਰਪਾ ਕਰਨ। ਆਓ ਜੀ ਸਰਵਣ ਕਰੀਏ ਅੱਜ ਦੇ ਅੰਮ੍ਰਿਤ ਵੇਲੇ ਦਾ ਹੁਕਮਨਾਮਾ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਵਿੱਚ ਸ਼ੋਭਿਤ ਹੈ। ਰਾਗ ਗੁਜਰੀ ਹੈ, ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਹੈ। 511 ਤੇ 12 ਅੰਗ ਤੇ ਸੁਸ਼ੋਭਿਤ ਹੁਕਮਨਾਮਾ ਹੈ। ਸੋ ਆਓ ਮਨਾਂ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਧਿਆਨ ਗੁਰੂ ਸ਼ਬਦ ਵੱਲ ਲਿਆਈਏ, ਸਰਵਣ ਕਰੀਏ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਜੇ ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੈ ਸਭ ਕੋਏ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਜੋ ਗੁਰੂ ਦੇ ਬਚਨਾਂ ਨੂੰ ਮੰਨਦੇ ਨੇ, ਜੋ ਗੁਰੂ ਦੇ ਕਹਿਣੇ ਤੇ ਚੱਲਦੇ ਨੇ, ਜੇ ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੇ ਸਭ ਕੋਏ। ਕਹਿੰਦੇ ਉਹਦੀ ਸੇਵਾ ਸਾਰੇ ਕਰਦੇ ਨੇ, ਉਹਦਾ ਕਹਿਣਾ ਮੰਨਦੇ ਨੇ, ਉਹਨਾਂ ਨੂੰ ਆਦਰ ਮਿਲਦਾ ਹੈ। ਜੋ ਗੁਰੂ ਦੇ ਕਹੇ ਦੇ ਅਨੁਸਾਰ ਚੱਲਦੇ ਨੇ, ਜ਼ਿੰਦਗੀ ਵਿੱਚ ਉਹਨਾਂ ਨੂੰ ਹਮੇਸ਼ਾ ਹੀ ਕਹਿੰਦੇ ਆਦਰ ਮਿਲਿਆ ਹੈ ਤੇ ਆਦਰ ਮਿਲਦਾ ਰਹੇਗਾ। ਅੱਗੇ ਬਚਨ ਕਰਦੇ ਨੇ, ਸਭਨਾ ਉਪਾਵਾਂ ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਕਹਿੰਦੇ ਜੀ ਕਿਤੇ ਜਾਣ ਦੀ ਲੋੜ ਨਹੀਂ ਹੈ, ਕੋਈ ਹੋਰ ਉਪਾਅ ਕਰਨ ਦੀ ਕੋਈ ਲੋੜ ਨਹੀਂ ਹੈ। ਸਭਨਾ ਉਪਾਉ ਸਿਰ ਉਪਾਉ ਹੈ। ਕਹਿੰਦੇ ਸਾਰਿਆਂ ਉਪਾਵਾਂ ਦੇ ਨਾਲੋਂ ਇੱਕ ਇਹ ਉਪਾਉ ਕਰ ਲਵੋ। ਕਹਿੰਦੇ ਕੀ ਕਰਨਾ ਹੈ? ਕਹਿੰਦੇ ਹਰ ਨਾਮ ਪ੍ਰਾਪਤ ਹੋਏ। ਕਹਿੰਦੇ ਪਰਮਾਤਮਾ ਦਾ ਨਾਮ ਜਪ ਲਵੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਅੰਦਰੋਂ ਸ਼ਾਂਤੀ ਮਿਲੇਗੀ। ਸਭਨਾ ਉਪਾਵਾਂ ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਅੰਤਰ ਸ਼ੀਤਲ ਸ਼ਾਂਤ ਵਸੈ, ਹਰ ਜਪ ਹਿਰਦੇ ਸਦਾ ਸੁਖ ਹੋਏ। ਫਿਰ ਕਹਿੰਦੇ ਜੀ ਅੰਦਰ ਤੇਰੇ ਸ਼ਾਂਤੀ ਹੋਵੇਗੀ, ਮਨ ਨਿਰਮਲ ਹੋਵੇਗਾ, ਅੰਦਰੋਂ ਵੀ ਸ਼ੀਤਲ ਹੋ ਜਾਵਾਂਗੇ। ਅੰਦਰ ਸ਼ੀਤਲ ਸ਼ਾਂਤ ਵਸੈ, ਅੰਦਰ ਸ਼ਾਂਤੀ ਹੋਵੇਗੀ, ਸਹਿਜ ਹੋਵੇਗੀ, ਭਟਕਣਾ ਮੁੱਕ ਜਾਵੇਗੀ। ਅੰਦਰੋਂ ਇਨਸਾਨ ਦੇ ਅੰਦਰ ਜਿਹੜੇ ਜਿਹੜੇ ਵਿਚਾਰ 24 ਘੰਟੇ ਚੱਲਦੇ ਨੇ, ਪਾਤਸ਼ਾਹ ਕਹਿੰਦੇ ਉਹ ਖਤਮ ਹੋ ਜਾਣਗੇ। ਅੰਤਰ ਸ਼ੀਤਲ ਸ਼ਾਂਤ ਵਸੈ, ਜਪ ਹਿਰਦੇ ਸਦਾ ਸੁਖ ਹੋਏ। ਅਸੀਂ ਇਨਸਾਨ ਜਿਹੜੇ, ਸਾਨੂੰ ਜਦੋਂ ਦੁੱਖ ਆਉਂਦਾ ਹੈ, ਅਸੀਂ ਉਹਨਾਂ ਦੁੱਖਾਂ ਨੂੰ ਦੂਰ ਕਰਨ ਵਾਸਤੇ ਸੋਚਦੇ ਰਹਿੰਦੇ ਹਾਂ, ਪਰ ਉਦੋਂ ਅਸੀਂ ਨਾਮ ਨੂੰ ਭੁੱਲ ਜਾਂਦੇ ਹਾਂ, ਸਿਮਰਨ ਕਰਨਾ ਭੁੱਲ ਜਾਂਦੇ ਹਾਂ। ਦੁੱਖ ਦੂਰ ਕਿਵੇਂ ਕਰਨਾ ਇਹਦੇ ਬਾਰੇ ਸੋਚਦੇ ਰਹਿੰਦੇ ਹਾਂ ਵੀ ਹੁਣ ਕਿਹੜਾ ਰਸਤਾ ਅਪਣਾਈਏ। ਪਰ ਪਾਤਸ਼ਾਹ ਕਹਿੰਦੇ ਐ, ਅੰਤਰ ਸ਼ੀਤਲ ਸ਼ਾਂਤ ਵਸੈ, ਜਪ ਹਿਰਦੇ ਸਦਾ ਸੁਖ ਹੋਏ। ਵੀ ਉਦੋਂ ਪਰਮਾਤਮਾ ਦਾ ਸਿਮਰਨ ਕਰਿਆ ਕਰ, ਜੇ ਜ਼ਿੰਦਗੀ ਵਿੱਚ ਦੁੱਖ ਆਇਆ ਹੈ ਤੇ ਇਹ ਵੀ ਚਲਾ ਜਾਏਗਾ। ਗੁਰੂ ਦਾ ਭਾਣਾ ਵੀ ਮੰਨਣਾ ਅਤੀ ਜ਼ਰੂਰੀ ਹੈ। ਸੁੱਖ ਫੇਰ ਆਏਗਾ ਜੇ ਗੁਰੂ ਦੇ ਬਚਨਾਂ ਨੂੰ ਮੰਨ ਲਿਆ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਹਰਿ ਨਾਮ ਵਡਾਈ ਹੋਏ। ਕਹਿੰਦੇ ਜੀ ਜੀਵਨ ਦੇ ਵਿੱਚ ਪ੍ਰਭੂ ਦਾ ਨਾਮ ਹੀ ਉਹਨਾਂ ਵਾਸਤੇ ਭੋਜਨ ਬਣ ਜਾਂਦਾ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਕਹਿੰਦੇ ਫਿਰ ਇਸ ਤਰ੍ਹਾਂ ਕਰਨ ਦੇ ਨਾਲ ਕਹਿੰਦੇ ਅੰਮ੍ਰਿਤ ਪਹਿਨਣਾ, ਕਹਿੰਦੇ ਪ੍ਰਭੂ ਦਾ ਨਾਮ ਉਹਨਾਂ ਦੇ ਲਈ ਕੱਪੜੇ ਹੋ ਜਾਂਦੇ ਨੇ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਨਕ ਨਾਮ ਵਡਾਈ ਹੋਏ। ਕਿਸੇ ਹੋਰ ਦੁਨਿਆਵੀ ਪਦਾਰਥ ਦੀ ਉਹਨਾਂ ਨੂੰ ਲੋੜ ਨਹੀਂ ਹੈ। ਇਸ ਤਰ੍ਹਾਂ ਹੀ ਕਹਿੰਦੇ ਆਦਰ ਮਿਲੇਗਾ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣਾ, ਹਰ ਪਾਵੈ ਗੁਣੀ ਨਿਧਾਨ। ਗੁਰੂ ਜੀ ਬੜਾ ਹੀ ਮਨੁੱਖ ਨੂੰ ਸਮਝਾਉਂਦੇ ਆ, ਏ ਮਨ ਹਰ ਜੀ, ਕਹਿੰਦੇ ਪ੍ਰਮਾਤਮਾ ਦਾ ਸਿਮਰਨ ਕਰਿਆ ਕਰ। ਏ ਮਨ ਗੁਰ ਕੀ ਸਿੱਖ ਸੁਣ, ਕਹਿੰਦੇ ਗੁਰੂ ਦੀ ਸਿੱਖਿਆ ਸੁਣ, ਸੁਣ ਕੇ ਅੰਤਰ ਵਸਾ ਲਵਾਂਗੇ ਤੇ ਫਿਰ ਕਹਿੰਦੇ ਕੀ ਮਿਲਦਾ? ਪਾਵੈ ਗੁਣੀ ਨਿਧਾਨ, ਨਾਮ ਦਾ ਖਜ਼ਾਨਾ ਮਿਲੇਗਾ। ਹਰ ਸੁਖ ਦਾਤਾ ਮਨ ਵਸੈ, ਹਉਮੈ ਜਾਏ ਗੁਮਾਨ। ਪਰਮਾਤਮਾ ਤੁਹਾਡੇ ਅੰਦਰ ਵਸ ਜਾਵੇਗਾ, ਹਉਮੈ ਖਤਮ ਹੋ ਜਾਵੇਗੀ। ਤੁਹਾਡੇ ਅੰਦਰ ਜਿਹੜਾ ਗੁਮਾਨ ਹੈ ਮਨੁੱਖ, ਪਾਤਸ਼ਾਹ ਕਹਿੰਦੇ ਨੇ ਤੇਰੇ ਅੰਦਰ ਜਿਹੜਾ ਗੁਮਾਨ ਹੈ ਨਾ, ਉਹ ਵੀ ਖਤਮ ਹੋ ਜਾਵੇਗਾ। ਕਿਸ ਗੱਲ ਦਾ ਗੁਮਾਨ ਕਰਦਾ ਹੈ, ਕਿਸ ਗੱਲ ਦੀ ਹਉਮੈ ਹੈ? ਇਹ ਜੋ ਸਰੀਰ ਹੈ ਇਹ ਵੀ ਤੇਰਾ ਨਹੀਂ ਹੈ।
ਨਾਨਕ ਨਦਰੀ ਪਾਈਐ ਤਾਂ ਅਨਦਿਨ ਲਾਗੈ ਧਿਆਨ। ਫਿਰ ਕਹਿੰਦੇ ਜਦੋਂ ਗੁਰੂ ਦੀ ਮਿਹਰ ਹੋਵੇਗੀ, ਫਿਰ ਕਹਿੰਦਾ ਪਾਤਸ਼ਾਹ ਕਹਿੰਦੇ ਤੇਰਾ ਧਿਆਨ ਲੱਗਣਾ ਸ਼ੁਰੂ ਹੋ ਜਾਵੇਗਾ। ਪੌੜੀ। ਸਤ ਸੰਤੋਖ ਸਭ ਸੱਚ ਹੈ, ਗੁਰਮੁਖ ਪਵਿੱਤਾ। ਫਿਰ ਕਹਿੰਦੇ ਇਨਸਾਨ ਜੀ ਪਵਿੱਤਰ ਜੀਵਨ ਵਾਲਾ ਹੋ ਜਾਵੇਗਾ ਜੇ ਗੁਰੂ ਦੇ ਬਚਨ ਨੂੰ ਮੰਨਿਆ, ਗੁਰੂ ਦੇ ਭਾਣੇ ਨੂੰ ਜੇਕਰ ਮੰਨਿਆ ਤੇ ਅੰਦਰ ਸੱਚ ਚੱਲੇਗਾ। ਕਿਉਂਕਿ ਇੱਕ ਝੂਠ ਨੂੰ ਛੁਪਾਉਣ ਵਾਸਤੇ ਇਨਸਾਨ ਨੂੰ ਕਈ ਝੂਠ ਬੋਲਣੇ ਪੈਂਦੇ ਆ। ਤੇ ਜੇ ਗੁਰੂ ਦਾ ਭਾਣਾ ਮੰਨ ਲਈਏ, ਗੁਰੂ ਦੇ ਬਚਨਾਂ ਨੂੰ ਮੰਨ ਲਈਏ, ਫਿਰ ਇਨਸਾਨ ਪਾਤਸ਼ਾਹ ਕਹਿੰਦੇ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ, ਸੱਚ ਬੋਲਦਾ ਹੈ। ਸੰਤੋਖ ਤੋਂ ਭਾਵ ਸਬਰ ਕਰ ਲੈਂਦਾ ਹੈ ਵੀ ਜਿਹੜੀ ਮੇਰੀ ਜ਼ਿੰਦਗੀ ਹੈ, ਹੈ ਹੀ ਇਸ ਤਰ੍ਹਾਂ ਦੀ ਹੈ। ਇਸ ਤਰ੍ਹਾਂ ਬਚਨ ਕਰਦੇ ਨੇ। ਅੰਦਰੋਂ ਕਪਟ ਵਿਕਾਰ ਗਿਆ, ਮਨ ਸਹਿਜੇ ਜਿੱਤਾ। ਅੰਦਰੋਂ ਵਲ ਛਲ ਕਰਨ ਦੀ ਜਿਹੜੀ ਪ੍ਰਵਿਰਤੀ ਹੈ ਖਤਮ ਹੋ ਜਾਵੇਗੀ, ਮਨ ਸਹਿਜ ਟਿਕ ਜਾਵੇਗਾ। ਤੈ ਜੋਤ ਪ੍ਰਗਾਸ ਆਨੰਦ ਰਸ ਅਗਿਆਨ ਗਵਿੱਤਾ। ਅਗਿਆਨਤਾ ਖਤਮ ਹੋ ਜਾਵੇਗੀ, ਮਨਮੁਖਤਾ ਖਤਮ ਹੋ ਜਾਵੇਗੀ। ਤਹ ਜੋਤ ਪ੍ਰਗਾਸ਼, ਕਹਿੰਦੇ ਗੁਰੂ ਦਾ ਪ੍ਰਕਾਸ਼ ਤੇਰੇ ਅੰਦਰ ਹੋ ਜਾਵੇਗਾ, ਫਿਰ ਆਨੰਦ ਹੈ। ਅਨਦਿਨ ਹਰ ਕੇ ਗੁਣ ਰਵੇ ਗੁਣ ਪ੍ਰਗਟ ਕੀਤਾ। ਪਰਮਾਤਮਾ ਦੇ ਗੁਣ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਆ ਜਾਣਗੇ। ਅਨਦਿਨ ਹਰ ਗੁਣ ਰਵੈ ਗੁਣ ਪ੍ਰਗਟ ਕੀਤਾ, ਪਰਮਾਤਮਾ ਦੇ ਗੁਣ ਤੇਰੇ ਅੰਦਰ ਪ੍ਰਗਟ ਹੋ ਜਾਣਗੇ। ਸਭਨਾ ਦਾਤਾ ਏਕ ਹੈ ਏਕੋ ਹਰ ਮਿੱਤਾ। ਕਹਿੰਦੇ ਕੋਈ ਪਰਮਾਤਮਾ ਹੈ, ਕਿਸੇ ਨਾਲ ਕੋਈ ਵਖਰੇਵਾਂ ਨਹੀਂ ਕਰਦਾ, ਸਭਨਾਂ ਨੂੰ ਇੱਕੋ ਜਿਹਾ ਹੀ ਦਿੰਦਾ ਹੈ, ਕਰਮਾਂ ਦੇ ਅਨੁਸਾਰ ਇੱਕੋ ਜਿਹਾ ਹੀ ਮਿਲਦਾ ਹੈ। ਇਸ ਕਰਕੇ ਗੁਰੂ ਦੇ ਭਾਣੇ ਨੂੰ, ਗੁਰੂ ਦੀ ਰਜ਼ਾ ਨੂੰ ਮੰਨ ਕੇ ਚੱਲੀਏ ਤੇ ਜ਼ਿੰਦਗੀ ਵਿੱਚ ਸੁੱਖ ਹੈ, ਤੇ ਨਹੀਂ ਤਾਂ ਫਿਰ ਦੁੱਖ ਬੜੇ ਹੈ। ਰਹੋ ਵਿਚਾਰ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬਿਰਾਜਮਾਨ ਸੁਭਾਇਮਾਨ ਸਾਧ ਸੰਗਤ ਜੀ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਹੋ ਜੀ। ਸਤਿਗੁਰੂ ਕਿਰਪਾ ਕਰਨ, ਸਭਨਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਰਹੋ ਵਿਚਾਰ। ਸੋ ਕੱਲ੍ਹ ਨੂੰ ਕੜਾਹ ਪ੍ਰਸ਼ਾਦ ਦੇਗ ਦੀ ਵਾਰੀ ਹੋਵੇਗੀ। ਬਾਬਾ ਜਸਕਰਨ ਸਿੰਘ ਜੀ ਖਾਲਸਾ ਹੌਦਾਂ ਵਾਲੇ, ਇਹਨਾਂ ਗੁਰਮੁਖਾਂ ਦੀ ਵਾਰੀ ਕੱਲ੍ਹ ਨੂੰ ਹੈ ਜੀ। ਬਾਬਾ ਜਸਕਰਨ ਸਿੰਘ ਜੀ ਖਾਲਸਾ ਹੌਦਾਂ ਵਾਲੇ, ਇਹਨਾਂ ਦੀ ਵਾਰੀ ਕੱਲ੍ਹ ਨੂੰ ਹੋਵੇਗੀ। ਸੋ ਰਹੋ ਵਿਚਾਰ। ਜਪੋ ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।